ਸਤਿ ਸ਼੍ਰੀ ਅਕਾਲ ਵੀਰ ਜੀ ਸਾਰੇ ਵੀਰਾਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਵੀਰ ਜੀ ਅੱਜ ਆਪਾਂ ਪਿੰਡ ਜਾਤੀ ਘੋੜ ਪਹੁੰਚ ਚੁੱਕੇ ਆ ਬਾਈ ਬਲਜਿੰਦਰ ਹੋਣਾ ਕੋਲ, ਜ਼ਿਲ੍ਹਾ ਅੰਮ੍ਰਿਤਸਰ ਪੈਂਦਾ, ਤਹਿਸੀਲ ਬਾਬਾ ਬਕਾਲਾ। ਤੇ ਅੱਜ ਬਾਈ ਇਹਨਾਂ ਕੋਈ 8-10 ਲੱਖ ਝੋਟੀਆਂ ਸੇਲ ਆ, ਪਰ ਅੱਜ ਲੇਵੇ ਇੱਕੋ ਜਿਹੇ ਹੋਣਗੇ ਬਰੋਬਰ। ਤੇ ਤੁਹਾਨੂੰ ਪਤਾ ਬਾਈ ਬਲਜਿੰਦਰ ਦਾ ਭਾਅ ਵੀ ਨਿੱਘਾ ਨਿੱਘਾ ਜਿਹੜਾ ਦੇਣ ਵਾਲੇ ਕੰਮ ਹੀ ਬਾਹਰ ਤੋਂ ਬਾਹਰ ਐਂ ਹੀ ਜਾਣ, ਉੱਡਦੀਆਂ ਹੀ ਜਾਣ ਕਰਾਂ ਦੀ। ਤੇ ਆਓ ਹੁਣ ਆਪਾਂ ਬਾਈ ਜੀ ਨਾਲ ਗੱਲਬਾਤ ਕਰਦੇ ਹਾਂ ਆਪਾਂ। ਬਾਈ ਜੀ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਵੀਰ ਜੀ। ਹੋਰ ਸੁਣਾਓ?
ਹੋਰ ਸੁਣਾ ਬਾਈ ਜੀ,
ਵਧੀਆ ਵਧੀਆ। ਚਲੋ ਹੋਰ ਸੁਣਾਓ?
ਕਿਵੇਂ ਚੱਲ ਰਿਹਾ ਬਾਈ ਜੀ ਕੰਮ?
ਬਹੁਤ ਵਧੀਆ, ਚੜ੍ਹਦੀ ਕਲਾ।
ਮੌਜਾਂ ਲੱਗੀਆਂ?
ਮੈਂ ਨਾ ਨਜ਼ਾਰੇ ਬਣੇ ਉਦਣ ਤੇ ਨਾ, ਜਿੱਦਾਂ ਆਂਦੇ ਨੇ ਵੀ 2 ਰੁਪਈਏ ਲਓ ਕਣਕ, ਲੈ ਜਾਓ ਲੈ ਜਾਓ ਲੈ ਜਾਓ, ਰੇੜਾ ਰੇੜਾ ਪੱਠਿਆਂ ਦਾ ਕੁਦਰਤੀ ਨਾ ਸੰਦੀਪ ਸਿੰਘ, ਇਦਾਂ ਤੇਰੀ ਵੀਡੀਓ ਚੱਲਦੀ ਟਕ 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 ਪੂਰੀ।
ਹਾਂਜੀ ਹਾਂਜੀ।
ਅਸੀਂ ਪਹਿਲਾਂ ਹੀ ਨਹਾ ਲੈਂਦੇ ਆ।
ਅੱਛਾ,
ਮੈਂ ਨਾ ਇੱਕ ਘੰਟਾ ਪਹਿਲਾਂ ਸੰਦੀਪ ਨੇ ਵੀਡੀਓ ਪਾ ਦੇਣੀ। ਉਹ ਸ਼ਾਦੀ ਦੇ ਵੀ ਉਤਨਾ ਮਾਣ ਨਹੀਂ ਹੁੰਦਾ ਜਿੰਨਾ ਵੀਡੀਓ ਦਾ ਸਾਨੂੰ ਮਾਣ।
ਚਲੋ ਚਲੋ, ਵਿਆਹ ਦਾ ਕੰਮ ਬਣ ਜਾਊਗਾ ਜੀ।
ਮੈਂ ਨਾ ਇੱਕ ਘੰਟੇ ਚ ਤਾੜ ਫਾੜ ਹੋ ਕੇ ਚਲੋ ਜੀ ਚੁੱਕ ਲਓ ਜੁੱਲੀ ਬਿਸਤਰਾ ਚਲੋ, ਏਦਾਂ ਕੰਮ ਹੁੰਦੇ।
ਚਲੋ ਜੀ, ਚਲੋ ਐ ਹੀ ਹੈ ਨਾ ਬਾਈ ਜੀ। ਇਹਦਾ ਮੰਨ ਕੇ ਚਲੋ ਇਹਦਾ ਵਿਕਣੇ ਵਿਕਣੇ ਨਾਲ ਹੋਰ ਵੀ ਵਿਕਦੀਆਂ ਹੋਣੀਆਂ।
ਬੜਾ ਨਜ਼ਾਰਾ, ਮੈਂ ਨਾ ਕੋਈ ਨਜ਼ਾਰੇ ਬਹੁਤ। ਉਦਣ ਆਪਾਂ 8 ਪਾਈਆਂ ਸੀ, 8 ਡੰਗਰ ਉਹ ਵਿਕੇ ਤੇ 5 ਹੋਰ 13 ਡੰਗਰ 21 ਦਿਨ ਹੀ।
ਹਾਂਜੀ ਹਾਂਜੀ, ਤੇਰਾ ਚਲੋ।
ਤੁਹਾਨੂੰ ਮੈਂ ਕਹਿੰਦਾ ਦੋ ਤਿੰਨ ਚਾਰ ਲਈਆਂ ਉਧਰ ਵੀ ਜਿਹੜੀਆਂ ਖੜੀਆਂ ਸਾਰੀਆਂ ਲੱਦ ਲੁੱਦ ਕੇ ਗਾਂਹ ਹਾਂ।
ਹਾਂ ਹਾਂਜੀ ਹਾਂਜੀ, ਚਲੋ ਐ ਹੀ ਹੈ ਬਾਈ ਜੀ। ਆਪਣੇ ਕਹਿੰਦੇ ਵੇਖੋ ਵੱਧ ਤੋਂ ਵੱਧ ਮਾਲ ਵੇਖੇ ਹਨਾ।
ਅਜੇ ਵੀ ਵੇਖ ਲਓ, ਤਿੰਨ ਚਾਰ ਫੋਨ ਤੁਹਾਡੇ ਸਾਹਮਣੇ ਆ ਗਏ।
ਆ ਜੀ ਆ ਗਏ।
ਮੈਂ ਕਿਹਾ ਵੀ ਹੁਣ ਪਾਊ ਤੇ ਵੀਡੀਓ ਫੇਰ। ਤੇ ਇਹਦੇ
ਆਦਾ ਪਰ ਗੱਲ ਇੱਕ ਹੈ ਜੀ, ਇਹਦੇ ਲੇਵੇ ਜਿਹੜੇ ਹੈ।
ਅੱਜ ਭਾਜੀ ਆਪਾਂ ਨੂੰ ਜੇ ਕੋਈ ਕਵੇ ਨਾ ਵੀ ਜਿੱਦਾਂ ਸੂਈਆਂ ਦੇ ਵੀ ਛੱਡ ਕੇ ਖਰੇ ਬਣਾਉਣ ਡਏ, ਗੱਬਣਾ ਦੇ ਉਤੋਂ ਵੀ ਅੱਤ ਅੱਤ ਤੋਂ ਅੱਤ, ਗੱਬਣ ਅੱਤ ਉਤੋਂ ਤਾਂ ਉਤੋਂ ਤਾਂ, ਸਿਰੇ ਤੋਂ ਸਿਰਾ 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 ਕਰੀਏ ਨੀਲੀ ਦਾ।
ਹੂੰ ਹਾਂਜੀ, ਹੱਥ ਬਸ ਸਿਰੇ ਦੇ ਸਿਰਾ ਕਰੀਏ ਸ਼ੁਰੂ ਫਿਰ। ਆਓ ਫਿਰ ਨੀਲੂ ਲੱਗੀ ਆਪਾਂ। ਤੇ ਲੋ ਜੀ, ਪਹਿਲੇ ਵੇਖੋ ਨੀਲੀ ਦਾ ਲੇਵਾ, ਆਹ ਦੇਖੋ ਦੁੱਧ ਵਾਲੀ ਮੱਝ, ਅੱਖਾਂ ਬਿੱਲੀਆਂ, ਮੱਥੇ ਬੱਲ ਤੇ ਪੂਛ ਦੇ ਨਾਲੇ ਪੈਰ ਵੀ ਹੈਗੇ ਚਿੱਟੇ ਮਾੜੇ ਮੋਟੇ।
ਵੇਖੋ
ਨੀਲੀ ਦੀ ਮੱਝ ਆਂਦੀ। ਤੋਰੋ ਕਰ ਦਿਖਾਓ ਕੈਮਰਾਮੈਨ ਜੀ, ਦਿਖਾਓ। ਤਾਂ ਬਾਜੀ ਕਿੰਨਾ ਦਾ ਰਿਕਾਰਡ ਦੁੱਧ ਦਾ ਮੈਂ ਦਾ?
ਪਹਿਲੇ ਸੂਏ 11 ਲੀਟਰ ਸੰਦੀਪ ਸਿੰਘ,
ਪਹਿਲੇ ਸੂਏ 11 ਕਿਲੋ ਦੁੱਧ ਮੈਂ ਦਾ ਤੇ ਦੂਜਾ ਸੂਆ, ਨਾਲੇ ਝੋਟੀ ਵੀ ਕਰੀ ਉਹਨਾਂ ਗਾਣ ਉਹਨਾਂ ਪਛਾਣ ਹੋ।
ਐਰਕਾ ਦੂਜਾ ਸੂਆ
ਆ ਜਾਓ ਬੰਨਾ ਇੱਕ ਹਫਤਾ ਲੈ ਜਾਣਾ ਮੈਂ ਲੈ ਜਾਣਾ
ਅਜੇ ਸੰਦੀਪ ਸਿੰਘ ਬਣਨਾ ਵਾ, ਇੱਕ ਹਫਤਾ ਕੱਢਣਾ ਜੀ, ਇੱਕ ਹਫਤਾ ਕੱਢਣਾ, ਪਰ ਲੇਵੇ ਵਾਲੀਆਂ ਕਮਾਲਾਂ, ਚੱਡੇ ਦੇ ਵੀ ਡੱਬ ਪੂਰੀਆਂ ਨਿਸ਼ਾਨੀਆਂ।
ਘਰ ਦੂ ਕਮਾਲਾਂ। ਦੁੱਧ ਵਾਲੀ ਮੈਂ ਜੀ, ਇਹਨਾਂ ਨੇ ਪੈਰ ਦੋ ਮਗਰਲੇ ਆ, ਦੁੱਧ ਵਾਲੀ ਮੱਝ ਆ।
ਹਾਂ ਹਾਂ, ਸਾਰੇ ਪੈਰ ਚਿੱਟੇ ਪਰ ਮਾੜੇ ਮਾੜੇ ਹੈਗੇ।
ਹਾਂ ਆ ਵੇਖੋ ਦੇਖੋ, ਆ ਕਿਉਂ ਬਣਦੀ ਗੱਲ ਕੈਮਰਾਮੈਨ ਬਾਜੀ। ਪਰ ਮੁੱਲ ਐ ਜਾਇਜ਼ ਹੀ, ਨਾਲੇ ਦਰਮਿਆਨੇ ਕਰਦੀ ਆ ਹਨਾ ਬਾਈ ਜੀ।
ਹਾਂ ਨਹੀਂ ਨਹੀਂ, ਇਹ ਚੱਡਾ ਪਰ ਓਨਾ ਹੀ ਜਿੰਨਾ ਮੱਝ ਜਿੰਨਾ ਵਜਨ ਓਨਾ ਹੀ ਚੱਡਾ ਹੈਂ।
ਹਾਂ, ਜਿਹੜੀ ਗੱਲ ਕਰਨ ਵਾਲੀ ਆ ਮੱਝ। ਖਿੱਚੋ ਫੋਟੋ। ਬੋਲੋ ਜੀ,
70 75 ਜੋ ਮਰਜੀ, 70 ਦੀ ਦੇ ਦਈਏ ਸੰਦੀਪ ਸਿੰਘ।
ਆਪ ਹੀ ਕਰ ਦੋ ਮਾਨ।
ਦੋ ਹੋਰ 68,000 68,000 ਦੀ, ਪਰ ਲੇਵਾ ਵੇਖੋ ਹੈਂ।
ਲਓ 68000 ਦੀ ਜੈ ਜੀ ਕੰਮ ਚੱਲੂ, ਜੈ ਜੀ ਕੰਮ। ਵੇਖੋ 68000 ਲੈਵਾ ਹੀ ਕੱਲਾ ਆਵੇ।
ਮੈਂ ਨਾ ਨਜ਼ਾਰੇ ਬਣੇ ਪਏ ਤੇ ਹੈ।
ਵੇਖੋ ਪੂਰੀ ਸਿਰਾ ਗਈ। ਹੁਣ ਇਹ ਸੂਈ, ਦੁੱਧ ਕਿੰਨਾ ਜੀ?
ਇਹ ਸੂਈ। ਦੁੱਧ 9 ਤੋਂ 10 ਲੀਟਰ ਬੋਲਾ ਹੀ, 10 ਲੀਟਰ।
9 ਤੋਂ 10 ਕਿਲੋ ਬੋਲਾ ਹੀ ਆ। ਇੱਕ ਮਿੰਟ ਰੁਕੋ ਬਾਈ ਜੀ, ਇੱਥੇ ਰੁਕੋ ਮਾੜਾ ਜਿਹਾ। ਆਓ ਕੈਮਰਾਮੈਨ ਜੀ, ਤੇ ਲੇਵਾ ਵੇਖੋ। ਹੁਣ ਆਪ ਹੀ ਆਈਡੀਆ ਲਾ ਲਓ ਕਿੰਨਾ ਦੁੱਧ ਕਰਨਾ ਮੈਂ ਨਹੀਂ ਘੱਟ ਵਾਲਾ।
ਸੰਦੀਪ ਸਾਹਿਬ, ਪੈਰ ਰੱਖ ਕੇ ਉੱਤੇ ਚੜ ਜੇ ਕੋਈ।
ਬਿਲਕੁਲ ਰੱਖਣਾ ਕੰਮ ਹੀ ਬਣਿਆ ਪਿਆ।
ਇਹਨਾਂ ਥਈਆ ਬਣਿਆ ਪੂਰਾ, ਪੂਰਾ ਥਈਆ ਬਣਿਆ।
ਹਾਂ, ਆ ਵੇਖੋ ਜੀ ਕਰਾਂ ਦੀ ਚੀਜ਼ਾਂ, ਚੀਜ਼ਾਂ ਅਸਲ ਚੀਜ਼ਾਂ, ਕੁਆਲਿਟੀ ਪੂਰੀ। ਆ ਜਾਓ, ਮੁੱਲ ਨਿਗਾਹ ਜਿਹੀ, ਨਿਗਾਹ ਜਿਹੀ ਬਣਾ ਕਰਾਂ ਦੀਆਂ ਐ ਹੀ ਉੱਡਣ ਗਿਆ।
ਕੁਆਲਿਟੀ ਮੁੱਲ ਉੱਡਦੇ ਜਾਣ ਜਿੱਦਣ ਉਦਣ ਉੱਡੇ।
ਵੇਖੋ ਕਰਾਂ ਦੀ ਤੇ ਚੀਜ਼ਾਂ ਵੇਖੋ। 25 ਨੂੰ ਵੀਡੀਓ ਆਉਣੀ ਆ, ਪਹਿਲੀਆਂ ਤੇ 6 ਵਜੇ ਪੈ ਜਾਣੀ ਬਾਈ ਵੀਡੀਓ, ਤੇ ਜਿਹਨੇ ਪੁੱਛਣੇ ਪੁੱਛ ਲਿਆ ਜੇ ਕਰਾਂ। ਆ ਵੇਖੀ ਚੱਲੋ, ਵੇਖੋ ਵੇਖੋ ਲਿਓ ਆ ਚੀਜ਼ਾਂ ਅਸਲ।
ਸੰਦੀਪ ਸਿੰਘ, ਮੁੱਲ ਤੇ ਭਾਵੇਂ ਇਹਦਾ 85 ਕਰ ਲਈਏ, ਵੇਖਦੀ ਆ
ਹਾਂਜੀ ਹਾਂਜੀ,
70,000, ਦੋ ਛੋੜ।
ਲੋ ਵਾਹ, ਵੇਖ ਲੋ 68,000 ਦੀ ਆ ਨਾਲ ਖਰਚਾ ਮਾਨਦਾਨ ਕੀਤਾ ਬਾਈ ਨੇ।
ਅੱਜ ਤੂੰ ਨਾਲ ਨਾਲ ਖਲੋਤਾ, ਅੱਜ ਦੋ ਛੋੜ। ਹਈਆ ਰੱਖ ਕੇ ਹਈਆ ਬਣਿਆ ਚੱਡੇ ਦਾ।
ਨਹੀਂ ਬਾਈ ਜੀ, ਕਮਾਲ ਹੀ ਆ ਹੁੰਦੇ ਤੂੰ।
ਦੋ ਡੰਗ ਚੋਵੇ, ਤਿੰਨ ਡੰਗ ਚੋਵੇ, ਪਾਈਆ ਵੀ ਘੱਟ ਆਊ, ਮੱਝ ਫ੍ਰੀ ਦੇ ਦੂੰ।
ਵੇਖ ਲਓ 68,000 ਰੁਪਏ ਚ ਵੇਖ ਲਓ, ਏਡੇ ਲੇਵੇ ਵਾਲੀ, ਏਡੇ ਲੇਵੇ ਵਾਲੀ ਆ।
ਇੱਥੇ
ਆਹ ਬਾਈ ਜੀ ਗੱਭਣਾ, ਇਹ ਵੀ ਗੱਭਣਾ।
ਇਹ ਗੱਬਣ ਝੋਟੀ,
ਵੇਖੋ ਪੂਛਾਂ ਚੈੱਕ ਕਰਾਓ ਪਹਿਲਾਂ ਕਰਾਂ ਦੀ, ਐ ਜੈਡ ਬਲੈਕ
ਇੱਕ ਵਾਲ ਨਹੀਂ, ਪੰਜ ਵਾਲ ਚਿੱਟੇ ਸਾਲੇ, ਪੰਜ ਵਾਲ ਸਫੇਦ, ਬਸ ਪੂਰੀ ਕਾਲੀ, ਪੂਰੀ ਪੂਰੀ ਕੁਆਲਿਟੀ।
ਗੁੱਲੀ ਨਹੀਂ ਚਿੱਟੀ ਹੈਗੀ, ਮੋਹਰਾ ਵੀ ਜੀ ਟੌਪ ਦੀ ਕੁਆਲਿਟੀ। ਤੋਰੋ ਕਰਾਂ ਜੀ, ਆਵੇ ਟੈਰੂ ਵਾਲਾ ਅਸਲ ਅਸਲ ਕੁਆਲਿਟੀ ਮੋਹਰਾ ਜਿਹਨੂੰ ਜੈਡ ਬਲੈਕ ਕਹਿੰਦੇ ਉਸ ਚੀਜ਼ ਦਾ ਮੁੱਲ ਵਾਕਈ ਭਾਜੀ ਵੇਖਣ।
ਆਹ ਇਹ ਅੱਜ ਮੁੱਲ ਵੇਖਿਓ ਸੰਦੀਪ ਸਿੰਘ, ਇੱਕਦਮ ਜ਼ੀਰੋ।
ਹਾਂਜੀ, ਇੱਕਦਮ ਜ਼ੀਰੋ।
ਏਡੀ ਮੈਂ ਦਾ ਵੇਖੋ, 1 ਲੱਖ ਤੋਂ ਬਾਹਰ ਲੋਕ ਕਰਦੇ ਆ, ਇੱਕ ਪੰਜੀ ਵੀਹ ਸੁੱਟ ਕੇ ਦਊਂ
ਮੈਂ ਨਾ ਜੀ ਸੋਨਾ ਹੀ ਆ, ਸੋਨਾ ਹੀ, ਤੇ ਮੁੱਲ ਕੁਛ ਵੀ ਹੈ ਨਹੀਂ, ਪਰ ਸਿਰਫ 2-2 ਹਜ਼ਾਰ ਕਮਾਈ ਕਰਨੀ ਬਾਈ ਕਹਿੰਦਾ, ਹਨਾ ਬਾਈ ਜੀ?
ਇਹ ਕੁਛ ਨਹੀਂ। ਹਾਂਜੀ ਬਾਈ।
ਵੇਖੋ, ਹਾਂਜੀ ਬਾਈ ਜੀ ਫਿਰ।
ਸੰਦੀਪ ਸਿੰਘ, ਮੁੱਲ ਕਰਨ ਨੂੰ ਭਾਵੇਂ 1 ਲੱਖ 5 ਕਰ ਲਈਏ ਭਾਵੇਂ, ਹਾਂ ਤੇ ਨਾ ਜਿਹੜੀ 85,000।
ਹਾਂਜੀ, ਵੇਖ ਲਓ, ਹੁਣ ਇਹਦੇ ਚ ਘਟਾਣਾ ਕੋਈ ਹੈਗਾ? ਨਹੀਂ ਹੈਗਾ, ਘਟਾਣਾ ਹੀ ਨਹੀਂ।
ਪਤਾ ਨਹੀਂ ਕੋਈ ਨਫਾ ਦੇ ਕੇ ਇੱਥੇ ਚੱਲ ਜੇ।
ਵੇਖ ਲਓ ਇੱਥੇ ਨਫੇ ਇਹਨਾਂ ਦੋ ਮਈਆਂ ਇੱਥੇ ਨਵੇਂ ਦਿੱਤੇ ਜਾਣੇ ਆ।
ਇੱਧਰ ਵੇਖੋ, ਇਹ ਆ ਵੇ,
ਵੇਖੋ ਪੁੱਛਾਂ, ਇੱਥੇ ਹੀ ਨਵੇਂ ਦਿੱਤੇ ਜਾਣੇ ਆ।
ਇਹ ਇੱਧਰ।
ਆਹ ਤਾਂ ਲੇਵੇ ਬਾਈ ਜੀ ਹੈ ਬਾਈ ਜੀ, ਬਾਹਰ ਫੋਟੋ ਖਿੱਚਣ ਜੀ ਕਰਦਾ
ਮੈਂ ਨਾ ਅੱਜ ਆਨੰਦ ਵੱਜੇ, ਉਦਣ ਹੀ ਵੱਜੇ, ਪਰ ਅੱਜ ਉਹ ਤੋਂ ਜ਼ਿਆਦਾ।
ਆ ਜਾਓ ਤੋਂ ਜ਼ਿਆਦਾ।
ਆਂਦੇ ਸਪਲਾਈ ਮਾਰਦਾ, ਸਪਲਾਈ ਦਾ ਆਪਣੇ ਹੀ ਮੂੰਹ ਜੀ ਕਰਦਾ ਮਾਰੀਏ।
ਵੇਖੋ ਬਾਈ ਜੀ,
ਹੁਣ ਜਿਹੜਾ ਗੰਦ ਹੋਇਆ, ਗੰਦ ਦੀ ਸਪਲਾਈ ਕਿਹੜਾ ਮਾਰ ਲੂ?
ਜਿਹੜੀ ਕਿਤੇ ਚੰਗੀ ਚੀਜ਼ ਨਾਲ ਬਾਈ ਜੀ, ਹਾਂ ਚੰਗੀ ਚੀਜ਼, ਚੰਗੀ ਚੀਜ਼ ਆਪਣੇ ਨਾ ਅੰਦਰੋਂ ਤਾਰੀਫ ਹੁੰਦੀ ਆ।
ਹੁਣ ਆਓ ਆ ਵਿਖਾਓ, ਵਿਖਾਓ ਚੋਈ ਆ ਹੈਂ, ਉਹਦੇ ਥੱਲੇ ਇੰਨੀ ਚੱਡੀ ਤੇ ਕਿੱਥੋਂ ਸਪਲਾਈ ਮਾਰ ਲੂ 5 ਦਿਨ ਦਾ ਸਪਲਾਈ ਨਿਕਲਦੀ ਸਿਰੇ ਤੋਂ ਸਿਰਾ ਆ ਜੀ।
ਠੀਕ ਆ। ਇਹ ਵੀ ਗੱਭਣਾ, ਇਹ ਸੂਈ ਨਾਲੇ ਲਿਵਰੀ ਘੱਟ ਆ।
ਇਹ ਵੀ ਇਹ ਨਹੀਂ ਸੂਈ,
ਵੇਖੋ ਥਣ ਚੁਆਈ ਵਾਲਾ ਲਗਾ, ਚੁਆਈ ਵਾਲਾ। ਕੈਮਰਾਮੈਨ ਜੀ ਨਿਗਾਹ ਰੱਖੋ ਇੱਧਰ, ਆ ਵੇਖੋ ਜਰਾ, ਆ ਵੇਖੋ ਕੈਮਰਾਮੈਨ।
ਇਹ ਵੀ ਤੀਜੇ ਦਿਨ ਦੀ। ਇਹਦੀ ਵੀ ਕੱਟੀ, ਉਹਦੀ ਵੀ ਕੱਟੀ, ਇਹਦੀ ਵੀ ਕੱਟੀ, ਉਹਦੀ ਵੀ ਕੱਟੀ।
ਹਾਂ, ਇਹਦੇ ਵੀ ਕੱਟੀ ਵੇਖੋ, ਡਬਲ ਫਾਇਦਾ, ਪੂਰਾ ਡਬਲ ਫਾਇਦਾ। ਆਣ ਦੋ, ਲਿਆਓ ਵੱਡੀ ਝੋਟੀ। ਇਹ ਵੱਡੀਆਂ ਵੱਡੀਆਂ ਝੋਟੀਆਂ ਪਾ ਨਿੱਕੇ ਨਿੱਕੇ ਜਾਇਜ਼ ਹੀ ਕਰ ਦੇਣੇ ਆ। ਚੱਲਣ ਦੋ ਕਰਾਂ ਦੀ, ਉੱਥੇ ਹੀ ਲੈ ਚਲੋ, ਲੈ ਚਲੋ।
ਸੰਦੀਪ ਸਿੰਘ।
ਹਾਂਜੀ।
85, 90।
ਹਾਂਜੀ।
80 ਦੇ 80 ਤੋਂ 2 78,000 ਦੀ।
ਲੈ ਵੇਖ ਲਓ, ਟਾਈਮ ਵੇਖ ਲਓ, ਠੰਡ ਠੁੰਡ ਚ ਨਾਲੇ ਇੰਨਾ ਤੁਰ ਫਿਰ ਕੇ ਰੇਟ ਵੀ ਬਾਈ ਕੋਈ ਕੁਛ ਨਹੀਂ ਕਰਦਾ।
ਹਾਂਜੀ। ਨਵਾਂ ਸਾਲ ਜਿਉਂ ਜਿਉਂ ਤੇਜ਼ੀ ਆਉਂਦੀ, ਆਪਣਾ ਰੇਟ ਕਮ ਕਮ।
ਇਹ ਥੱਲੇ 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 ਥੱਲੇ।
ਇੱਧਰ ਵਿਖਾਓ, 6 ਦੰਦ ਕੱਟੀ।
ਪਹਿਲਾ ਸੂਆ, ਪਹਿਲਾ ਸੂਆ, ਛੇ ਦੰਦ ਤੇ ਸਿੰਗ ਵੇਖ ਲਓ।
ਆਹਾ ਹਾ, ਪਹਿਲਾ ਸੂਆ, 6 ਦੰਦ ਕੱਟੀ। ਵੇਖੋ।
ਆ ਵੇਖੋ ਕਰਾ ਦੀ।
ਵੇਖੋ ਜੀ।
ਲੈ ਫੂਲ ਤਿਕਰ ਚੱਡਾ।
ਕਰ ਗੱਲ ਹੈ।
ਇਹਦੇ ਕਿਹਦੀਆਂ ਫੋਟੋ ਖਿੱਚਾਂਗੇ ਤੇ ਸਾਰੇ ਲੇਵੇ ਵਾਲੇ ਮੰਨੇਗਾ।
ਚੱਲ
ਵੇਖੋ ਕਰਾ ਦੀ, ਆ ਜਾਓ ਘੁਮਾਓ ਜੀ ਕਰਾ ਦੀ।
ਲਾ ਆਓ ਵੇ, ਬੂਥੀ ਬਾਤੀ ਵੇਖੋ, ਬੂਥੀ ਬਾਤੀ ਲੰਮੀ ਬੂਥੀ,
ਨਾਲੇ ਨੱਥ ਪਾਈ ਆ। ਹਾਂਜੀ, ਬੂਥੀ ਬਾਦੀ ਵੇਖੋ, ਪਰ ਝੋਟੀ ਵੀ ਜੈਡ ਬਲੈਕ ਹੀ ਆ, ਬਲੈਕ ਪੂਰੀ, ਨਸਲ ਕੁਆਲਿਟੀ ਪੂਰੀ ਆ, ਵੇਖੋ।
ਪੂਰੀ ਬਲੈਕ ਇਹ ਵੀ ਸੰਦੀਪ ਸਿੰਘ, ਕੋਈ ਵਾਲ ਨਹੀਂ। ਵੇਖ ਆਂਦੇ ਨਾ ਪੂਛਾਂ ਵੇ, ਪੂਛ ਨੂੰ ਗੰਢ ਦੇ ਦੇ।
ਪੁੱਛ ਨਹੀਂ ਬਾਈ ਜੀ, ਚੰਗੀ ਝੋਟੀ ਆ।
ਵੇਖ ਹੈ ਨਹੀਂ
ਨਸਲ ਨੂੰ ਕੀ ਆ, ਨਸਲ ਵੇਖਣੀ ਆ ਬਾਈ ਜੀ। ਲੰਮੀ ਤੋਂ ਰੱਖ ਫਿਰ ਵਿਖਾਈਏ। ਆ ਵੇਖੋ, ਇਹ ਵੀ ਟਾਈਮ ਸਿਰ ਪਹਿਲੀ ਉੱਡਣੀ ਆ, ਜੈਡ ਬਲੈਕ ਹੀ, ਕਾਲੀ ਸ਼ਾਹ। ਇਹ ਘਾਟਾ ਕਿਤੇ ਇਹ ਇੱਥੋਂ ਦੀਆਂ ਹੀ ਆ ਜੰਪਲ।
ਸੰਦੀਪ ਸਿੰਘ, ਮੁੰਦਰੀਆਂ ਮੁੰਦਰੀਆਂ ਏ ਹੈ।
ਮੁੰਦਰੀਆਂ ਵਾਕਿਆ ਬਾਈ ਜੀ, ਮੁੰਦਰੀਆਂ ਤੁਰੇ ਨਹੀਂ ਜਦੋਂ। ਆ ਜਾਓ, ਲਿਆਓ ਕਰਾ ਦੇ।
ਅਜੇ 3-4 ਦਿਨ ਲੈ ਜਾਣੇ ਝੋਟੀ ਨੇ।
ਹਾਂਜੀ ਹਾਂ, ਲੈ ਜਾਣੇ ਜੀ। ਅਕਸਰ ਚੰਗੇ ਚੰਗੇ ਟੀਕੇ ਆਂਦੇ ਜੀ, ਅਕਸਰ ਨਸਲਾਂ ਬਣੀ ਜਾਂਦੀਆਂ ਨੇ, ਐਵੇਂ ਥੋੜਾ ਬਣੀ ਜਾਂਦੀਆਂ। ਹਾਂਜੀ,
ਸੰਦੀਪ ਸਿੰਘ, ਮੁੱਲ ਤੇ ਭਾਵੇਂ 75, 65,000 ਦੀ।
65,000 ਦੇ ਇਹੋ ਜਿਹੇ ਨਗੀਨੇ ਪੀਸ
ਇੱਕ ਹੋਰ ਛੋੜ ਤੁਹਾਡੇ ਹੱਥ ਤੇ 64,000 ਦੀ, 64,000 ਦੀ।
64,000 ਦੇ ਚੱਲਣ ਦੋ। ਇਹ ਵੀ ਕੱਪੜਾ, ਇਹ ਸੂਈ।
ਇਹ ਸੂਈ, ਇਹ ਵੀ ਸੂਈ
ਲਓ ਜੀ, ਇਹ ਵੀ ਸੂਈ ਤੇ ਇਹ ਵੀ ਚੈੱਕ ਕਰੋ, ਕਾਲੀ ਕਾਲੀ ਸ਼ਾਹ। ਆਹ ਵੇਖੋ ਰੰਗ ਵੇਖੋ ਕਰਾ ਜੀ, ਚਮਕ। ਵਾਕਈ ਗੱਲ ਆਦਾ ਬਾਜੀ, ਸਿਰਾ ਹੀ ਹੋਇਆ ਪਿਆ ਬਾਈ ਜੀ ਆਪਦਾ ਸਿਰਾ ਹੀ।
ਇਹਦਾ ਹੀ ਆ। ਇਹ ਸਾਰੀਆਂ ਸੰਦੀਪ ਸਿੰਘ ਜੇ ਬੋਲੇ ਚ ਆ, ਆਪਾਂ ਕੱਢੀਆਂ ਨਹੀਂ। ਇਹ ਵੀ ਉਹ ਵੀ ਹਾਂਜੀ, ਉਹ ਨਿਕਲੀ ਬੋਲੇ ਚੋਂ ਜਿਹੜੀ 10 ਲੀਟਰ ਦੱਸਿਆ ਆਪਾਂ ਨੇ।
ਬੋਲੇ ਜਿਹਾ ਨਾਲੇ। ਹਾਂ ਬਿਲਕੁਲ ਜੀ। ਹੂੰ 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 ਹਾਂਜੀ ਫਿਰ
ਇਹਦਾ ਸੰਦੀਪ ਸਿੰਘ 70, 65, ਪੂਰੇ 60 ਦੀ, ਪੂਰੇ ਪੂਰੇ 60 ਦੀ।
ਵੇਖ ਲਓ, ਕਮਾਲ ਹੀ ਹੋਈ ਵੀ ਹੈ ਜੀ,
ਤੇ ਕੀ ਕਰੀਏ ਹੁਣ, 500 200 ਛੋਟ ਹੋ ਹੀ ਜਾਣੀ।
ਹੋ ਹੀ ਜਾਣੀ ਆ।
60 ਤੋਂ ਥੱਲੇ ਆ ਗਿਆ ਕੰਮ, ਕੁਝ ਵੀ ਨਹੀਂ।
60 ਤੋਂ ਥੱਲੇ ਆ ਗਿਆ ਤੇ ਫਿਰ ਕੁਝ ਵੀ ਨਹੀਂ ਰੇਟ ਰਹਿ ਗਿਆ।
ਹਾਂਜੀ ਸਹੀ ਗੱਲ।
ਠੀਕ ਆ। ਤੇ ਹੋਰ ਬਾਈ ਜੀ, ਹੁਣ ਵੇਖ ਲਓ, ਇਹਦੇ ਉੱਪਰ ਤਾਂ ਰੱਬ ਦਾ ਨਾਂ ਹੀ ਆ, ਪਰ ਫੇਰ ਵਿਖਾ ਦਿਓ ਕੈਮਰਾਮੈਨ ਜੀ, ਆਹ ਵੇਖੋ, ਫੇਰ ਵਿਖਾ ਦਿਓ।
ਨਹੀਂ ਹੋਰ ਬਸ ਫਿਰ ਦੂਜੀ ਆ ਇੱਕ ਨਾ ਵਿਖਾਓ ਕੈਮਰਾਮੈਨ ਜੀ ਫੇਰ। ਆਹਾ ਹਾ ਹਾ, ਇਹ ਆ ਵੇ ਚੌਰਸ ਲੱਗੇ ਕਿ ਨਹੀਂ ਹੈ?
ਹਾਂ ਹਾਂ, ਚੋਰ ਦੇ ਡੱਬੇ, ਚੋਰਸ ਡੱਬੇ।
ਡੱਬੇ ਬਣੇ ਭਾਈ ਮੈਂ ਨਾ।
ਆ ਵੇਖੋ, ਆ ਵੇਖੋ ਕਰਾ ਲੈ, ਹਾਂ ਇੱਧਰ ਵਿਖਾ ਦਿਓ।
ਆਹਾ, ਜਿਹੜੀ ਵਿਖਾਓ ਅੱਤ
ਅੱਤ ਅੱਤ ਅੱਤ, ਇਹ ਉਦੋਂ ਅੱਤ।
ਇਹ ਕੀ ਹਰਿਆਣਾ, ਹਰਿਆਣੇ ਤੋਂ ਤਾਂ।
ਹਾਂਜੀ, ਇੱਥੇ ਸਿਰਾ, ਇੱਥੇ ਪੰਜਾਬ ਆ। ਆ ਵੇਖੋ, ਆ ਵੇਖੋ, ਵੇਖੋ ਜੀ, ਕਿਉਂ ਉਧਰ ਵੇਖੋ ਨੀਲੀ ਦਾ ਲੇਵਾ।
ਆਹਾ, ਸੰਦੀਪ ਸਿੰਘ, ਇਹ ਚੀਜ਼ਾਂ ਵੇਖਣੀਆਂ ਚੱਡੀਆਂ ਹਾਂ ਦੱਸਦੇ ਹੁੰਦੇ ਇੰਨਾ ਦੁੱਧ ਬੈਟਰੀ ਮਾਲਿਆ ਚੱਡਾ ਨਹੀਂ ਲੱਭਦਾ, ਭੈਣ ਜੋ ਭਾਵੇਂ ਹਨੇਰੇ ਚ ਤੁਰੇ ਫਿਰੋ,
ਹੁਣ ਵੇਖੋ ਹੈ ਕੋਈ ਸਾਰੇ ਏਡੇ ਏਡੇ ਲੇਵੇ ਆ ਹੈ ਬਾਈ ਜੀ। ਉਹ ਵੀ ਚਮਕੀ ਜਾਂਦੇ ਆ, ਨੇਰੇ ਚਮਕੀ ਜਾਂਦੇ ਆ।
ਚਮਕੀ ਜਾਂਦੇ ਆ। ਚਲੋ ਬਹੁਤ ਤੁਹਾਡੀ ਕਿਰਪਾ ਬਾਕੀ ਹੋਰ ਕੋਈ।
ਚਲੋ ਐਂ ਹੀ ਆ ਬਾਈ ਜੀ, ਆਸ ਹੁੰਦਾ ਸਾਨੂੰ ਹਨਾ ਜੀ, ਸਾਨੂੰ ਆਸ ਹੁੰਦੀ ਤੁਹਾਡਾ ਮਾਲ ਵੇਖੇ, ਚਲੋ ਨਵਾਂ ਲੈ ਕੇ ਆਊਗਾ ਫਿਰ ਅਸੀਂ ਆਈਏ।
ਹਾਂਜੀ, ਬਹੁਤ ਵਧੀਆ ਚੱਲੀ ਜਾਂਦਾ, ਬਹੁਤ ਬਹੁਤ ਜੀ, ਬਹੁਤ ਬਹੁਤ ਬਹੁਤ। ਨਹੀਂ, ਤੁਸੀਂ ਸੋਮਵਾਰ ਨੂੰ ਆਖਿਆ ਨਾ ਆਉਣਾ, ਮੈਂ ਸੋਮਵਾਰ ਨੂੰ ਤਿਆਰੀ ਹੋ ਗਈ।
ਹਾਂਜੀ ਠੀਕ ਆ।
ਅਜੇ ਡੰਗਰ ਪੰਜ ਛੇ ਬਾਹਰ ਲਏ ਆ, ਦੂਜੇ ਸ਼ਨੀਵਾਰ ਸੋਮਵਾਰ ਆਖਤੇ
ਹਾਂਜੀ ਹਾਂਜੀ, ਚਲੋ ਐਡਵਾਂਸ ਹੀ ਐਂ ਹੀ ਆ ਬਾਈ ਜੀ, ਐਂ।
ਐਡਵਾਂਸ ਹੀ। ਤੇ ਚਲੋ
ਨੰਬਰ ਬੋਲੋ ਬਾਈ ਜੀ ਫਿਰ ਆਪਣਾ।
70082-42705, ਪਿੰਡ ਕੋਟਜਾ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਬਕਾਲਾ।
ਤੇ ਵੀਡੀਓ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਮੇਰਾ ਵੀ ਕਰਦੇ ਜੀ। ਸਤਿ ਸ਼੍ਰੀ ਅਕਾਲ।